ਜਦੋਂ ਮੈਡਲ ਲੈ ਕੇ ਮੈਂ ਸਵੇਰੇ ਘਰ ਪਹੁੰਚਿਆ, ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ ਮੇਰਾ।
ਜਦੋਂ Swimming ਕਰਦੇ ਸੀ, ਹੈ ਨਾ, ਕੰਪੀਟੀਸ਼ਨ ਦੇ ਵਿੱਚ ਹਿੱਸਾ ਤੁਸੀਂ ਲਿਆ, ਮਿਸ਼ਨ ਕੀ ਸੀ ਉਦੋਂ, ਕੀ ਦਿਮਾਗ ਦੇ ਵਿੱਚ ਚੱਲਦਾ ਸੀ?
ਮਿਸ਼ਨ ਇਹ ਸੀ ਕਿ ਘਰ ਦਾ ਨਾਮ ਰੋਸ਼ਨ ਕਰਨਾ, ਜਿੱਤਣਾ ਤਾਂ ਹੈਗਾ ਹੀ ਹੈ, ਜੇ ਨਾ ਜਿੱਤੇ ਫਿਰ ਹਾਰ ਜਾਵਾਂਗੇ, ਫਿਰ ਕੀ ਫਾਇਦਾ ਗਏ ਦਾ। ਬੈਂਗਲੌਰ ਜਾਣ ਤੋਂ ਪਹਿਲਾਂ ਕਾਫੀ ਕੋਚਿੰਗ ਦਿੱਤੀ, ਇਸ ਵਾਰ ਦੱਸਿਆ, ਕਾਫੀ ਪ੍ਰੈਕਟਿਸ ਕਰਾਈ ਉਹਨਾਂ ਨੇ।
ਨੈਸ਼ਨਲ ਲੈਵਲ ਤੇ ਜਦੋਂ ਪਲੇ ਕਰਨ ਗਏ ਤੇ ਡਰ ਨਹੀਂ ਲੱਗਿਆ ਕਿ ਮੈਂ ਕਿੱਦਾਂ ਇੰਨੇ ਸਾਰੇ ਲੋਕਾਂ ਦੇ ਵਿੱਚ, ਹੈ ਨਾ, ਪਲੇ ਕਰਾਂਗਾ?
ਡਰ ਤਾਂ ਸੀਗਾ, ਪਰ ਆਪਣੇ ਆਪ ਨੂੰ ਨਹੀਂ ਵਿਸ਼ਵਾਸ ਸੀ ਕਿ ਜਿੱਤ ਜਾਵਾਂਗੇ। ਉਹ ਇਸ ਕੰਪੀਟੀਸ਼ਨ ਲਈ ਜਾਣਾ ਸੀ, ਉਸ ਦਾ ਪਹਿਲਾ ਟਰਾਇਲ ਕਰਵਾਇਆ ਗਿਆ ਸੀ ਇੱਥੇ ਮੇਰੇ ਤੇ ਇੱਕ ਜਲੰਧਰ ਦਾ ਸਟੂਡੈਂਟ ਹੈ ਜਿਹੜਾ ਮੇਰੇ ਨਾਲ ਗਿਆ ਉੱਥੇ, ਉਹਦਾ ਉਹ ਕਾਫੀ ਮੇਰੇ ਤੋਂ ਫਾਸਟ ਸੀ ਅਤੇ ਮੈਂ ਉਹਦੇ ਤੋਂ ਸਲੋ ਸੀ। ਫਿਰ ਮੈਂ ਆਪਣੇ ਕੋਚ ਦੀ ਹੈਲਪ ਨਾਲ ਬਹੁਤ ਤੇਜ਼ੀ ਨਾਲ ਸਿੱਖਦਾ ਗਿਆ, ਸਿੱਖਦਾ ਗਿਆ।
ਸੋ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰਫੁੱਲਿਤ ਕਰਨ ਦੇ ਲਈ ਬਹੁਤ ਸਾਰੀਆਂ ਸਰਕਾਰਾਂ ਵੱਲੋਂ ਬਹੁਤ ਸਾਰੇ ਕਦਮ ਚੁੱਕੇ ਜਾਂਦੇ ਨੇ। ਰੀਸੈਂਟਲੀ ਜੇਕਰ ਗੱਲ ਕੀਤੀ ਜਾਵੇ ਤਾਂ Swimming ਦਾ ਨੈਸ਼ਨਲ ਲੈਵਲ ਤੇ ਕੰਪੀਟੀਸ਼ਨ ਹੋਇਆ। ਉਸ ਕੰਪੀਟੀਸ਼ਨ ਦੇ ਵਿੱਚ Ludhiana ਦੇ ਅਭਿਸ਼ੇਕ ਅਰੋੜਾ ਵੱਲੋਂ Gold Medal ਹਾਸਲ ਕੀਤਾ ਗਿਆ। ਸੋ ਅਭਿਸ਼ੇਕ ਮੇਰੇ ਨਾਲ ਨੇ, ਕਿਹੜੀਆਂ ਚੁਣੌਤੀਆਂ ਦਾ ਉਹਨਾਂ ਸਾਹਮਣਾ ਕੀਤਾ ਹੈ ਤੇ ਕਿੰਨਾ ਸਮਾਂ ਲੱਗਾ ਉਹਨਾਂ ਨੂੰ Gold Medal ਹਾਸਲ ਕਰਨ ਦੇ ਵਿੱਚ, ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਭਿਸ਼ੇਕ ਜੀ, ਅ, ਸਭ ਤੋਂ ਪਹਿਲਾਂ ਤਾਂ ਸਵਾਲ ਹੀ ਉੱਠਦਾ ਹੈ ਕਿ Swimming ਕਰਦੇ ਹੋਏ ਕਿੰਨਾ ਕੁ ਚਿਰ ਹੋ ਗਿਆ?
ਹੋ ਗਏ ਜੀ, ਦਸ ਸਾਲ ਤੋਂ ਵੀ ਜ਼ਿਆਦਾ ਹੋ ਗਿਆ ਕਰਦੇ ਹੋਏ। ਕਾਫੀ ਅੱਛੀ ਲੱਗਦੀ ਹੈ ਕਰਨਾ ਅਤੇ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਡਰਦੇ ਆ ਡੀਪ ਦੇ ਵਿੱਚ ਜਾਣ 'ਚ, ਉਹ ਡੀਪ ਦੇ ਵਿੱਚ Swimming ਕਰਨ ਤੋਂ ਨਾ ਡਰੀਏ, ਉਹ ਸਿੱਖਣੀ ਪੈਣੀ ਬਹੁਤ ਜ਼ਰੂਰੀ ਆ ਅਤੇ ਆਪਾਂ ਡੀਪ ਦੇ ਵਿੱਚ ਵੀ ਕਰ ਸਕਦੇ ਹਾਂ। ਅਤੇ ਇਸ ਇਹ ਮੈਨੂੰ ਦਸ ਸਾਲ ਹੋ ਗਏ, ਜਦੋਂ ਮੈਂ ਚਰਨ ਮੈਡੀਕਲ ਸਕੂਲ ਐਡਮਿਸ਼ਨ ਲਿੱਤੀ ਸੀ, ਉਸ ਤੋਂ ਬਾਅਦ ਹੀ ਮੈਂ ਹੋਰਸ ਰਾਈਡਿੰਗ ਹੋ ਗਈ ਜਾਂ Swimming ਹੋ ਗਈ, ਇੱਦਾਂ ਦੀ ਕਈ ਚੀਜ਼ਾਂ ਦੇ ਸਪੋਰਟਸ ਦੇ ਵਿੱਚ you know ਸਿੱਖਿਆ Swimming। ਫਿਰ ਮੈਂ ਇੱਥੇ ਲੋਧੀ ਕਲੱਬ ਹੈਗਾ, ਉੱਥੇ ਸਿੱਖੀ। ਉੱਥੇ ਕੰਪੀਟੀਸ਼ਨ ਇੱਕ ਵਾਰੀ ਹੋਇਆ ਤਾਂ ਸਾਰੇ ਇੱਥੇ ਦੇ ਹੀ ਬੱਚੇ ਸੀ, ਉੱਥੇ ਜਿੱਤਿਆ। ਫਿਰ ਕਈ ਵਾਰੀ ਗੇ ਬੜੇ ਪਾਪਾ ਦੀ ਗੇਮਸ ਹੁੰਦੀਆਂ ਨੇ ਮੈਂਟਲੀ ਰਿਟਾਰਡ ਬੱਚਿਆਂ ਦੀ, ਉੱਥੇ ਵੀ ਪਾਰਟੀਸਪੇਟ ਕਰਦਾ ਹੈ ਅਤੇ ਉਹ ਵੀ ਮੈਡਲਸ ਜਾਂ ਫਿਰ ਉਹ ਹੁੰਦੇ ਹੈ।
ਜੀ, ਤੇ ਅ, ਤੁਸੀਂ ਪ੍ਰੋਪਰ ਤੁਹਾਨੂੰ ਟ੍ਰੇਨਿੰਗ ਕਿਹਨੇ ਦਿੱਤੀ Swimming ਦੀ?
ਪ੍ਰੋਪਰ ਟ੍ਰੇਨਿੰਗ ਮੈਨੂੰ ਜੇ ਗੱਲ ਕਰਾਂ ਦਿੱਤੀ ਹੈ ਨਿਸ਼ਾਂਤ ਮੰਡੋਰਾ ਸਰ ਨੇ, ਉਹ ਮੇਰੇ ਕੋਚ ਨੇ। ਉਹਨਾਂ ਨੇ ਹੀ ਮੈਨੂੰ ਉੱਥੇ ਜਾਣ ਤੋਂ ਪਹਿਲਾਂ, ਬੈਂਗਲੌਰ ਜਾਣ ਤੋਂ ਪਹਿਲਾਂ ਕਾਫੀ ਕੋਚਿੰਗ ਦਿੱਤੀ, ਇਸ ਬਾਰੇ ਦੱਸਿਆ, ਕਾਫੀ ਪ੍ਰੈਕਟਿਸ ਕਰਾਈ ਉਹਨਾਂ ਨੇ। ਉਹ ਮੇਰੇ ਨਾਲ ਪੂਲ 'ਚ ਵੀ ਰਹਿੰਦੇ ਸੀ, ਜਦੋਂ ਮੈਂ ਕੋਈ ਗਲਤੀ ਕਰਦਾ ਸੀ ਤਾਂ ਦੱਸ ਦਿੰਦੇ ਸੀ ਕਿ ਲੱਤਾਂ ਸਟ੍ਰੇਟ ਕਰਕੇ ਆਪਣੀ ਹੱਥ ਪੈਰ ਚਲਾਓ, ਅਤੇ ਉਹ ਕਾਫੀ ਉਹਨਾਂ ਦਾ ਪ੍ਰੋਤਸਾਹਨ।
ਅੱਛਾ, ਤੁਸੀਂ ਨੈਸ਼ਨਲ ਲੈਵਲ ਤੇ ਜਦੋਂ ਪਲੇ ਕਰਨ ਗਏ ਤੇ ਡਰ ਨਹੀਂ ਲੱਗਿਆ ਕਿ ਮੈਂ ਕਿੱਦਾਂ ਇੰਨੇ ਸਾਰੇ ਲੋਕਾਂ ਦੇ ਵਿੱਚ, ਹੈ ਨਾ, ਪਲੇ ਕਰਾਂਗਾ, ਮਤਲਬ ਕਿਵੇਂ ਮੈਂ ਕੀ ਮੈਂ ਸਵਾਲ ਉੱਠਦਾ ਮਨ ਦੇ ਵਿੱਚ ਕਿ ਮੈਂ ਗੇਮ ਨੂੰ ਜਿੱਤ ਪਾਵਾਂਗਾ ਜਾਂ ਨਹੀਂ, ਅਜਿਹੇ ਸਵਾਲ ਆਉਂਦੇ ਸੀ ਮਨ ਦੇ ਵਿੱਚ?
ਦੇਖੋ, ਜੇ ਤੁਸੀਂ ਕਹਿ ਰਹੇ ਹੋ ਤਾਂ ਹਾਂਜੀ, ਉਹ ਡਰ ਤਾਂ ਸੀਗਾ, ਪਰ ਆਪਣੇ ਆਪ ਨੂੰ ਨਹੀਂ ਵਿਸ਼ਵਾਸ ਸੀ ਕਿ ਜਿੱਤ ਜਾਵਾਂਗੇ ਉਹ, ਕਿਉਂਕਿ ਸਿਰਫ ਦੋ ਪੰਜਾਬ ਤੋਂ ਨਹੀਂ ਗਏ, ਇੱਕ ਚੰਡੀਗੜ੍ਹ ਦੀ ਟੀਮ ਸੀ, ਇੱਕ ਇੱਥੇ ਦੇ ਦੋ ਬੰਦੇ ਅਸੀਂ ਗਏ, ਇੱਕ ਜਲੰਧਰ ਤੋਂ ਹੈ, ਇੱਕ ਸੀਗਾ ਮੈਂ ਇੱਥੇ ਦਾ। ਬਾਕੀ ਹੋਰ ਵੀ ਕਈ ਦੇਸ਼ਾਂ ਦੀ ਹੋਰ ਬਾਕੀ ਹੋਰ ਵੀ ਕਈ ਇੰਡੀਆ ਦੇ ਵਿੱਚੋਂ ਕਰਨਾਟਕਾ, ਉੜੀਸਾ ਹੋ ਗਏ, ਮੁੰਬਈ ਹੋ ਗਈ, ਇਹਨਾਂ ਦੇ ਕਰਕੇ ਬੱਚੇ ਆਏ ਹੋਏ ਸੀ ਕਿ ਕਾਫੀ ਉਹਨਾਂ ਨਾਲ ਵੀ ਸਾਡੀ ਤਿਆਰੀ ਹੋ ਰਹੀ ਸੀ।
ਤੇ ਪੇਰੈਂਟਸ ਨੇ ਕਿਵੇਂ ਸਪੋਰਟ ਕੀਤਾ?
ਪੇਰੈਂਟਸ ਨੇ ਤਾਂ ਇੱਥੇ ਇੱਕ ਔਰਾ ਜਿਮ ਹੈ, ਉਹਦੇ ਵਿੱਚ ਜਦੋਂ ਮੈਂ ਇਸ ਕੰਪੀਟੀਸ਼ਨ ਲਈ ਜਾਣਾ ਸੀ, ਉਸਦਾ ਪਹਿਲਾ ਟਰਾਇਲ ਕਰਵਾਇਆ ਗਿਆ ਸੀ ਇੱਥੇ ਮੇਰੇ ਅਤੇ ਇੱਕ ਜਲੰਧਰ ਦਾ ਸਟੂਡੈਂਟ ਹੈ ਜਿਹੜਾ ਮੇਰੇ ਨਾਲ ਗਿਆ ਉੱਥੇ, ਉਹਦਾ ਉਹ ਕਾਫੀ ਮੇਰੇ ਤੋਂ ਫਾਸਟ ਸੀ ਅਤੇ ਮੈਂ ਉਹਦੇ ਤੋਂ ਸਲੋ ਸੀ। ਫਿਰ ਮੈਂ ਸੋਚਿਆ ਕਿ ਜਿਵੇਂ ਆਹ ਤੇਜ਼ ਕਰਿਆ, ਮੈਨੂੰ ਉੱਦਾਂ ਦਾ ਤੇਜ਼ ਆਪਣੇ ਆਪ ਨੂੰ ਕਰਨਾ ਪੈਣਾ। ਫਿਰ ਮੈਂ ਆਪਣੇ ਕੋਚ ਦੀ ਹੈਲਪ ਨਾਲ ਬਹੁਤ ਤੇਜ਼ੀ ਨਾਲ ਸਿੱਖਦਾ ਗਿਆ, ਸਿੱਖਦਾ ਗਿਆ।
ਮੈਂ ਅ, ਜਦੋਂ Swimming ਕਰਦੇ ਸੀ, ਹੈ ਨਾ, ਕੰਪੀਟੀਸ਼ਨ ਦੇ ਵਿੱਚ ਹਿੱਸਾ ਤੁਸੀਂ ਲਿਆ, ਮਿਸ਼ਨ ਕੀ ਸੀ ਉਦੋਂ, ਕੀ ਦਿਮਾਗ ਦੇ ਵਿੱਚ ਚੱਲ ਰਿਹਾ ਸੀ?
ਮਿਸ਼ਨ ਇਹ ਸੀ ਕਿ ਘਰ ਦਾ ਨਾਮ ਰੋਸ਼ਨ ਕਰਨਾ, ਜਿੱਤਣਾ ਤਾਂ ਹੈਗਾ ਹੀ ਹੈ, ਜੇ ਨਾ ਜਿੱਤੇ ਫਿਰ ਹਾਰ ਜਾਵਾਂਗੇ, ਫਿਰ ਕੀ ਫਾਇਦਾ ਕਹਿਣ ਦਾ। ਅਤੇ ਮਨ ਵਿੱਚ ਇਹੀ ਸੀ ਕਿ ਭਾਵੇਂ ਜੋ ਵੀ ਆਈਏ, ਫਿਫਥ ਆਈਏ ਜਾਂ ਕੁਛ ਹੋਰ ਪੋਜੀਸ਼ਨ ਆਏ, ਮੈਡਲ ਤਾਂ ਜ਼ਰੂਰ ਆਊਗਾ, ਮੈਡਲ ਤਾਂ ਜ਼ਰੂਰ ਆਊਗਾ ਹੀ।
ਜ਼ਰੂਰ ਲੈ ਕੇ ਆਓ। ਤੇ ਜਦੋਂ ਤੁਸੀਂ ਮੈਡਲ ਲੈ ਕੇ ਆਏ, ਹੁਣ ਉਸ ਤੋਂ ਬਾਅਦ ਇਨ ਫਿਊਚਰ ਸੋਚਿਆ ਕਿ ਹੋਰ ਵੀ ਪਾਰਟੀਸਪੇਟ ਕਰਾਂਗਾ ਗੇਮਸ ਦੇ ਵਿੱਚ?
ਜਦੋਂ ਮੈਡਲ ਲੈ ਕੇ ਮੈਂ ਸਵੇਰੇ ਘਰ ਪਹੁੰਚਿਆ, ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ ਮੇਰਾ ਸਾਰੇ ਘਰ।
ਕਿੱਦਾਂ ਦਾ ਮਹਿਸੂਸ ਹੋਇਆ ਸੀ ਉਦੋਂ?
ਉਦੋਂ ਬੜੀ ਖੁਸ਼ੀ ਮਹਿਸੂਸ ਹੋਈ ਕਿ ਚਲੋ ਜਿੱਤ ਕੇ ਲਿਆਇਆ। ਸਾਰਿਆਂ ਨੂੰ, ਸਾਰਾ ਪਰਿਵਾਰ ਹਜੇ ਵੀ ਖੁਸ਼ੀਆਂ ਮਨਾ ਰਿਹਾ ਉਸ ਉਹਦੀ ਕਿ ਜਿੱਤ ਕੇ ਲਿਆਇਆ। ਫਿਰ ਉੱਥੇ ਦੇ ਜਿਹੜੇ ਪਾਪਾ ਆਏ ਸੀ, ਉਹਨਾਂ ਨੇ ਸਾਰੀਆਂ ਫੋਟੋਆਂ ਸਾਡੀ ਦੋਨਾਂ ਦੇ ਖਿੱਚੀਆਂ, ਸਾਡੇ ਕੋਚ ਦੀ ਖਿੱਚੀਆਂ, ਫਿਰ ਉਹ ਸਾਰੀ ਮੈਂ।
ਅੱਛਾ, ਸਭ ਤੋਂ ਜ਼ਿਆਦਾ ਕਹਿੰਦੇ ਨੇ ਇਦਾਂ ਦੇ ਮੂਮੈਂਟ ਤੇ ਅਗਰ ਚੀਅਰ ਕਰਦੇ ਆ ਤੁਹਾਨੂੰ ਤਾਂ ਤੁਹਾਡੇ ਕਜ਼ਨਸ ਕਰਦੇ ਨੇ, ਤੁਹਾਡੇ ਬ੍ਰਦਰ ਕਰਦੇ ਨੇ, ਹੈ ਨਾ, ਸਿਬਲਿੰਗਸ ਕਰਦੇ ਨੇ, ਉਹਨਾਂ ਵੱਲੋਂ ਕਿਵੇਂ ਤੁਹਾਨੂੰ ਅ, ਮਤਲਬ ਚੀਅਰ ਕੀਤਾ?
ਸਾਰੀ ਫੈਮਿਲੀ ਨੇ ਇਹੀ ਕਿਹਾ ਕਿ ਤੂੰ ਜਾ ਕੇ ਆਉਣਾ, ਤੂੰ ਆਪਣਾ ਨਾਂ, ਸਾਡਾ ਨਾਂ ਰੋਸ਼ਨ ਕਰਨਾ, ਤੈਨੂੰ ਡਰਨ ਦੀ ਲੋੜ ਨਹੀਂ ਹੈ। ਫਿਰ ਮੈਂ ਆਪਣੇ ਨਾਲ ਬੈਗ ਦੇ ਵਿੱਚ ਸਾਡਾ ਕੋਈ ਕੋਸਟਿਊਮ ਵਗੈਰਾ ਸਾਰਾ ਕੁਛ ਸਮਾਨ ਲੈ ਕੇ ਗਿਆ। ਇੱਕ ਐਕਸਟਰਾ ਰੂਈ ਕੰਨ ਦੇ ਵਿੱਚ ਲਗਾ ਕੇ ਹੀ ਮੈਂ Swimming ਕਰਦਾ ਸੀ, ਕਿਉਂਕਿ ਅੱਜ ਕੱਲ੍ਹ ਕੀ ਹੈ, ਲੋਕਾਂ ਦੇ ਕੋਲ ਹੈ ਉਹ ਹੁੰਦੇ ਆ Swimming ਵਾਲੇ, ਉਹ ਜਿਹੜੇ ਉਹ ਲਗਾਉਂਦੇ ਆ ਈਅਰ ਪਲੱਗਸ ਲਗਾਉਂਦੇ, ਉਹ ਕਾਫੀ ਉਹਨਾਂ ਲਈ ਚੰਗੇ ਸਾਬਤ ਨਹੀਂ ਹੁੰਦੇ ਹੈਗੇ। ਮੈਂ ਲੋਕਾਂ ਨੂੰ ਇਹੀ ਰਿਕੁਐਸਟ ਕਰੂੰਗਾ, ਜਦੋਂ Swimming ਕਰਨੀ ਆ ਤੁਸੀਂ ਗੋਗਲਸ ਪਹਿਨ ਕੇ ਤਾਂ ਕਰੋ ਹੀ, ਪਰ ਕੰਨਾਂ 'ਤੇ ਰੂਈ ਜ਼ਰੂਰ ਪਾ ਕੇ ਰੱਖਿਆ ਕਰੋ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਉਹਦੇ ਨਾਲ ਆਪਾਂ Swimming ਭਾਵੇਂ ਜਿੰਨੀ ਮਰਜ਼ੀ ਕਰ ਲਈਏ, ਜਿੱਤ ਲਈਏ, ਪਰ ਸਾਡੇ ਕੰਨ ਦੇ ਅੰਦਰ ਪਾਣੀ ਨਹੀਂ ਜਾਂਦਾ, ਉਹ ਉਹ ਉਸ ਪ੍ਰੋਬਲਮ ਤੋਂ ਬਚਾ ਕੇ ਰੱਖਦਾ ਵਾ। ਇਹ ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਆਪਣੇ ਨਾਲ ਜ਼ਰੂਰ ਕਰੋ।
ਜੀ, ਸੋ ਜਿੱਥੋਂ ਅਭਿਸ਼ੇਕ ਗੋਲਡ ਨੈਸ਼ਨਲ ਦੇ ਵਿੱਚ ਜਿੱਤ ਕੇ ਇੱਥੇ ਆਏ ਨੇ, ਉੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਇੱਕ ਸੁਜੈਸ਼ਨ ਵੀ ਦਿੱਤਾ ਗਿਆ, ਜਿਹੜੇ ਲੋਕ Swimming ਕਰਨਾ ਚਾਹੁੰਦੇ ਨੇ ਜਾਂ Swimming ਕਰਦੇ ਨੇ ਜਾਂ Swimming ਕਰਨ ਦਾ ਸ਼ੌਂਕ ਰੱਖਦੇ ਨੇ ਜਾਂ ਫਿਰ ਉਹ ਵੀ ਕਿਤੇ ਵੱਡੀ ਗੇਮ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਨੇ, ਕਹਿੰਦੇ ਨੇ ਕਿ ਕੰਨਾਂ ਦੇ ਵਿੱਚ Swimming ਤੁਸੀਂ ਕਰਨੀ ਹੈ ਤੇ ਰੂਈ ਲਗਾ ਕੇ ਰੱਖੋ, ਕੋਈ ਈਅਰਬਡਸ ਜਾਂ ਪਲੱਗ ਲਗਾ ਕੇ ਨਾ ਕਰੋ। ਇਸ ਦੇ ਨਾਲ ਤਾਂ ਖਤਰਾ ਬਣਿਆ ਰਹਿੰਦਾ, ਪਾਣੀ ਰਹਿੰਦਾ, ਬਟ ਰੂਈ ਰੱਖਣ ਦੇ ਨਾਲ ਖਤਰਾ ਨਹੀਂ ਬਣਦਾ। ਓਕੇ, ਬੈਸਟ ਆਫ ਲੱਕ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੁਝ ਹੋਰ ਵਧੀਆ ਲੁਧਿਆਣੇ ਦੇ ਲਈ ਲੈ ਕੇ ਆਓ।
ਜੀ, ਹਜੇ ਜੂਨ ਦੇ ਵਿੱਚ ਇੱਕ ਹੋਰ ਚੈਂਪੀਅਨਸ਼ਿਪ ਹੈਗੀ ਹੈ, ਸ਼ਾਇਦ ਮੇਰਾ ਨਾਮ ਉਹਦੇ ਵਿੱਚ ਵੀ ਹੋਵੇ।
ਗੱਲਬਾਤ ਕੀਤੀ ਜੀ ਅਭਿਸ਼ੇਕ ਅਰੋੜਾ ਦੇ ਨਾਲ, ਜਿਹੜੇ ਕਿ ਲੁਧਿਆਣੇ ਦੇ ਲਈ ਗੋਲਡ ਲੈ ਕੇ ਆਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੀ ਹੋਵੇਗਾ ਕਿ ਕਹਿ ਰਹੇ ਨੇ ਕਿ ਬਹੁਤ ਸਾਰੇ ਹੋਲਡ ਅਜੇ ਹੋਰ ਅਜਿਹੇ ਕੰਪੀਟੀਸ਼ਨਸ ਨੇ ਜਿਨ੍ਹਾਂ 'ਚ ਮੈਂ ਹਿੱਸਾ ਲਵਾਂਗਾ ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਅਜਿਹੇ ਗੋਲਡ, ਸਿਲਵਰ ਤੇ ਬ੍ਰੌਂਜ਼ ਜਿਹੜੇ ਕਿ ਲੁਧਿਆਣੇ ਦੇ ਲਈ ਜ਼ਰੂਰ ਲੈ ਕੇ ਆਵਾਂਗੇ, ਲੁਧਿਆਣੇ ਦਾ ਨਾਮ ਰੌਸ਼ਨ ਕਰਾਂਗਾ।
ਤੇ ਲਾਸਟ ਵਿੱਚ ਦੋਸਤੋ, ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਸਾਰਿਆਂ ਨੂੰ Swimming ਸਿੱਖਣੀ ਚਾਹੀਦੀ ਆ। ਇਹ ਸਭ ਤੋਂ ਵਧੀਆ ਸਪੋਰਟ ਹੈ ਜਿਹਦੇ ਵਿੱਚ ਤੁਸੀਂ ਪਾਰਟੀਸਪੇਟ ਵੀ ਕਰ ਸਕਦੇ ਹੋ ਅਤੇ ਆਪਣੇ ਘਰ ਦਾ ਨਾਮ ਰੌਸ਼ਨ ਕਰ ਸਕਦੇ ਹੋ।